ਸਾਵਨ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਉੱਤਰੀ ਭਾਰਤ ਦੇ ਪ੍ਰਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਆਸਥਾ ਤੇ ਸ਼ਰਧਾ ਦਾ ਇੱਕ ਸ਼ਾਨਦਾਰ ਦ੍ਰਿਸ਼ ਦੇਖਣ ਨੂੰ ਮਿਲਿਆ। ਇਸ ਮੌਕੇ ਸੰਕਟ ਮੋਚਨ ਸ਼੍ਰੀ ਬਜਰੰਗ ਬਲੀ ਨੂੰ ਫੁੱਲਾਂ ਅਤੇ ਕਲੀਆਂ ਨਾਲ ਸਜਾਇਆ ਗਿਆ। ਸ਼ਰਧਾਲੂਆਂ ਨੇ ਸ਼੍ਰੀ ਹਨੂਮਾਨ ਜੀ ਦੀ ਪੂਜਾ ਕੀਤੀ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਕਾਮਨਾ ਕੀਤੀ।
ਅੱਜ ਬੜੇ ਹਨੂਮਾਨ ਮੰਦਿਰ ਹਨੂਮਾਨ ਜੀ ਦੇ ਹਰ ਮੰਗਲਵਾਰ ਆਸ਼ੀਰਵਾਦ ਲੈਣ ਆਈਦਾ, ਉਸੇ ਤਰ੍ਹਾਂ ਅੱਜ ਵੀ ਆਸ਼ੀਰਵਾਦ ਲੈਣਾ ਹੈ। ਮੈਂ ਆਸ ਕਰਦਾ ਕਿ ਹਨੂਮਾਨ ਜੀ ਸਾਡੇ ਅੰਮ੍ਰਿਤਸਰ ਦੀ, ਪੰਜਾਬ ਦੀ, ਸਾਡੇ ਹਿੰਦੁਸਤਾਨ ਦੀ ਸਾਰਿਆਂ ਦੀ ਰੱਖਿਆ ਕਰਨਗੇ ਔਰ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹੋਰ ਬਲ ਬਖਸ਼ਣਗੇ।
ਅੱਜ ਪਹਿਲਾ ਮੰਗਲਵਾਰ ਹੈ। ਮੈਂ ਬੜੀ ਆਸਥਾ ਦੇ ਨਾਲ, ਚਾਹੇ ਮੇਰੇ ਗੋਡਿਆਂ ਤੋਂ ਚੱਲਿਆ ਜਾਂਦਾ ਜਾਂ ਨਹੀਂ ਚੱਲਿਆ ਜਾਂਦਾ, ਲੇਕਿਨ ਭਗਵਾਨ ਦੇ ਦਰਸ਼ਨ ਕਰਨ ਹਨੂਮਾਨ ਜੀ ਦੇ ਜ਼ਰੂਰ ਆਈਦਾ। ਪਿੱਛੇ ਮੈਨੂੰ ਐਕਸੀਡੈਂਟ ਵੀ ਹੋ ਗਿਆ, ਮੇਰੇ ਘਰ ਦੇ ਕਹਿਣ ਲੱਗੇ ਜਾਓਗੇ? ਮੈਂ ਕਿਹਾ ਮੇਰੀ ਇੰਨੀ ਆਸਥਾ ਹੈਗੀ, ਮੈਂ ਜ਼ਰੂਰ ਜਾਵਾਂਗਾ। ਔਰ ਬੜਾ ਅੱਛਾ ਹੈ, ਜੋ ਇਹਨਾਂ ਕੋਲੋਂ ਮੰਗੋ ਸਭ ਕੁਝ ਮਿਲਦਾ ਹੈ।
मेरे को बहुत अच्छा लगा। मैं पिछले तीन महीने से कॉन्टीन्यूसली आ रही हूँ। हनुमान जी के लिए बहुत श्रद्धा है हमारी। मेरे कुछ काम थे, मेरा भाई एक्चुअल में फ्रांस में है, उसको वहाँ पे बहुत दिक्कत आ रही थी। सो मैं तीन महीने से लगातार यहाँ पे आ रही हूँ, हर मंगलवार मैं आती हूँ यहाँ पे। सो मेरे जो भी प्रॉब्लम्स है उसका सोल्यूशन मिला है मेरे को। मेरे घर वाले भी आते हैं साथ में।
ਅੱਜ ਮੰਗਲਵਾਰ ਦੇ ਦਿਨ ਹਨੂੰਮਾਨ ਜੀ ਦੇ ਮੰਦਿਰ ਮੱਥਾ ਟੇਕਣ ਆਏ ਆ। ਬਹੁਤ ਅੱਛਾ ਸ਼ਿੰਗਾਰ ਹੋਇਆ ਹਨੂੰਮਾਨ ਜੀ ਦਾ ਜੀ। ਬਹੁਤ ਬਹੁਤ ਮੁਬਾਰਕਾਂ ਸਭ ਨੂੰ ਸਾਵਣ ਦੇ ਮਹੀਨੇ ਦੀਆਂ। ਬਹੁਤ ਅੱਛਾ ਲੱਗਾ ਅੱਜ। ਹਰ ਮੰਗਲਵਾਰ ਅਸੀਂ ਇੱਥੇ ਇੱਥੇ ਆਉਂਦੇ ਹਾਂ।
ਔਰ ਮੈਂ ਮੇਰਾ ਨਾਮ ਸੰਜੇ ਮਹਿਰਾ ਹੈ ਔਰ ਮੈਂ ਇਸ ਮੰਦਿਰ ਦਾ ਵਾਈਸ ਚੇਅਰਮੈਨ ਹਾਂ। ਮੈਂ ਅੱਜ ਸਾਰੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਵਣ ਮਾਸ ਸ਼ੁਰੂ ਹੋ ਗਿਆ ਵਾ, ਜਿਹਦੇ ਵਿੱਚ ਕੱਲ ਸਾਡੇ ਸਭ ਤੋਂ ਪਹਿਲਾਂ ਬਾਬਾ ਭੋਲੇ ਭੰਡਾਰੀ ਜੀ ਦਾ ਸਾਵਣ ਸ਼ਿੰਗਾਰ ਕੀਤਾ ਗਿਆ ਸੀ ਮੋਤੀਏ ਦੇ ਨਾਲ, ਔਰ ਅੱਜ ਪ੍ਰਥਮ ਮੰਗਲਵਾਰ ਆ ਜਿਹਦੇ ਵਿੱਚ ਤੁਸੀਂ ਦਰਸ਼ਨ ਕਰਦੇ ਹੋ ਕਿ ਹਨੂੰਮਾਨ ਜੀ ਨੂੰ ਮਹਾਰਾਜ ਦੇ ਵਿੱਚ ਮੋਤੀ ਦਾ ਸ਼ਿੰਗਾਰ ਕੀਤਾ ਗਿਆ ਔਰ ਬਾਹਰ ਜਿਹੜਾ ਦਰਬਾਰ ਆ ਉਹਨੂੰ ਗੁਲਾਬ ਦੇ ਨਾਲ ਔਰ ਰਜਨੀਗੰਧਾ ਦੇ ਫੁੱਲਾਂ ਨਾਲ ਸਜਾਇਆ ਗਿਆ। ਮੇਰੀ ਧਰਮਪਰਾਇਣ ਜਨਤਾ ਸਭ ਨੂੰ ਨਿਵੇਦਨ ਹੈ ਕਿ ਹਰ ਸੋਮਵਾਰ ਔਰ ਹਰ ਮੰਗਲਵਾਰ ਪੂਰਾ ਸਾਵਣ ਮਾਸ ਦੇ ਵਿੱਚ ਸ਼ਿੰਗਾਰ ਹੋਇਆ ਕਰੇਗਾ। ਤੁਸੀਂ ਵੱਧ ਤੋਂ ਵੱਧ ਸੰਗਤਾਂ ਆ ਕੇ ਇੱਥੇ ਦਰਸ਼ਨ ਕਰੋ।
ਇਹ ਦੱਸਣਾ ਕਿ ਜੋ ਸਦੀਆਂ ਤੋਂ ਜਦੋਂ ਦਾ ਮੰਦਿਰ ਹੈ, ਸਾਵਣ ਦੇ ਮਹੀਨੇ ਤੁਹਾਨੂੰ ਪਤਾ ਇੱਥੇ ਮੇਲੇ ਲੱਗਦੇ ਹੀ ਆ, ਪਰ ਵਿਸ਼ੇਸ਼ ਕਰ ਅੱਗੇ ਹੁੰਦਾ ਸੀ ਕਿ ਇੰਨਾ ਨਹੀਂ। ਹੁਣ ਤੁਸੀਂ ਕੱਲ ਸੋਮਵਾਰ ਵੀ ਵੇਖਿਆ ਇੱਥੇ ਸ਼ਿਵਾਲੇ ਜਿਹੜਾ ਵੱਡੇ ਹਨੂੰਮਾਨ ਜੀ ਦੇ ਮੰਦਿਰ ਹੈ, ਇੱਥੋਂ ਤੇ ਭਗਤ ਆਪ ਹੀ ਬਜੇ ਸਜਾਵਟ ਮਤਲਬ ਕਿ ਦਿਨ ਪ੍ਰਤੀ ਦਿਨ। ਮੈਂ ਬੜਾ ਖੁਸ਼ ਹੁੰਦਾ ਜਿੱਲੇ ਲੋਕੀ ਕਹਿੰਦੇ ਨਾ ਗੱਲ ਮੈਂ ਨਾ ਨਹੀਂ, ਜੇ ਰੱਬ ਦੇ ਘਰ ਰੌਣਕਾਂ ਵਧਣ ਦੇਣੀਆਂ ਤਾਂ ਮੈਂ ਲੋਕਾਂ 'ਚ ਧਰਮ ਦਾ ਡਰ ਹੈਗਾ। ਸਾਡੇ ਹਨੂੰਮਾਨ ਜੀ ਦੀ ਐਡੀ ਕਿਰਪਾ, ਤੁਸੀਂ ਦੇਖ ਲਓ ਇੱਥੇ ਦਿਨੋਂ ਦਿਨ ਦਿਨੋਂ ਦਿਨ ਸੰਗਤ ਵਧੀ ਜਾ ਰਹੀ ਹੈ। ਅੱਜ ਤੁਸੀਂ ਸਜਾਵਟ ਦੇਖੋ।
ਸਾਉਣ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਸ੍ਰੀ ਦੁਰਗਿਆਣਾ ਤੀਰਥ 'ਚ ਬਣੇ ਸ੍ਰੀ ਬੜਾ ਹਨੂਮਾਨ ਮੰਦਿਰ ਵਿਖੇ ਅੱਜ ਫੁੱਲ ਕਲੀਆਂ ਦੇ ਨਾਲ ਬਜਰੰਗ ਬਲੀ ਜੀ ਦਾ ਸ਼ਿੰਗਾਰ ਕੀਤਾ ਗਿਆ। ਉੱਥੇ ਹੀ ਸ਼ਰਧਾਲੂਆਂ ਵੱਲੋਂ ਸਮੱਗਰੀ ਲੈ ਕੇ ਇਹਨਾਂ ਦੀ ਪੂਜਾ ਅਰਚਨਾ ਕੀਤੀ ਗਈ ਔਰ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਮਨੋਕਾਮਨਾ ਮੰਗੀ ਗਈ।